ਸੱਚੇ ਦਿਲੋਂ ਕੀਤੀ ਸੇਵਾ ਸਫਲ ਹੋ ਹੀ ਜਾਂਦੀ ਹੈ ਤੇ ਜੇਕਰ ਕੁਝ ਪਾਉਣ ਦੇ ਲਈ ਮਿਹਨਤ ਲਗਨ ਦੇ ਨਾਲ ਕੀਤੀ ਜਾਵੇ ਤਾਂ ਇੱਕ ਨਾ ਇੱਕ ਦਿਨ ਉਹ ਮੰਜ਼ਿਲ ਵੀ ਮਿਲ ਹੀ ਜਾਂਦੀ ਹੈ। ਇਸੇ ਤਰ੍ਹਾਂ ਇੱਕ ਸਿੱਖ ਜੋੜੇ ਨੇ ਅਜਿਹਾ ਇਤਿਹਾਸ ਲਿਖਿਆ ਕਿ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਵੇਗਾ। ਜੀ ਹਾਂ, ਮਿਸ਼ੀਗਨ ਜੋੜੇ ਨੇ ਮਾਊਂਟ ਐਵਰੈਸਟ ਨੂੰ ਸਰ ਕਰ ਲਿਆ। ਖਾਸ ਗੱਲ ਇਸ ਦੇ ਵਿੱਚ ਇਹ ਹੈ ਕਿ ਇਹ ਪਹਿਲਾ ਵਿਆਹੁਤਾ ਜੋੜਾ ਹੈ, ਸਿੱਖ ਜੋੜਾ ਹੈ, ਜਿਸ ਨੇ ਮਿਸ਼ੀਗਨ ਤੋਂ ਆ ਕੇ ਮਾਊਂਟ ਐਵਰੈਸਟ ਚੋਟੀ ਉੱਤੇ ਪਹੁੰਚ ਕੇ ਨਿਸ਼ਾਨ ਸਾਹਿਬ ਲਹਿਰਾਇਆ। ਸਿੱਖ ਜੋੜਾ ਹਰਪ੍ਰੀਤ ਸਿੰਘ ਚੀਮਾ ਅਤੇ ਨਵਨੀਤ ਕੌਰ ਚੀਮਾ ਸਾਲ ਦੋ ਹਜ਼ਾਰ ਉੱਨੀ ਤੋਂ ਪਹਾੜੀਆਂ ਉੱਤੇ ਚੜ੍ਹ ਰਹੇ ਨੇ। ਨਵਨੀਤ ਕੌਰ ਚੀਮਾ ਅਤੇ ਹਰਪ੍ਰੀਤ ਸਿੰਘ ਚੀਮਾ ਨੇ ਮਿਸ਼ੀਗਨ ਤੋਂ ਮਾਊਂਟ ਐਵਰੈਸਟ ਤੇ ਚੜ੍ਹਨ ਵਾਲੇ ਪਹਿਲੇ ਵਿਆਹੇ ਜੋੜੇ ਵਜੋਂ ਇਤਿਹਾਸ ਰਚ ਦਿੱਤਾ ਹੈ। ਸਿੱਖ ਜੋੜੇ ਨੇ ਵੀ ਅਜਿਹਾ ਕੁਝ ਕੀਤਾ ਹੈ ਜੋ ਪਹਿਲਾਂ ਕਦੇ ਨਹੀਂ ਹੋਇਆ। ਉਹਨਾਂ ਨੇ ਨਿਸ਼ਾਨ ਸਾਹਿਬ ਨੂੰ ਦੁਨੀਆ ਦੇ ਸਿਖਰ ਤੇ ਰੱਖਿਆ ਹੈ। ਜੀ ਹਾਂ, ਜੋੜੇ ਨੇ ਹੁਣੇ ਹੀ ਆਪਣੀ ਉੱਨੀਵੀਂ ਵਰ੍ਹੇਗੰਢ ਮਨਾਈ ਅਤੇ ਕਿਹਾ ਕਿ ਪਹਾੜ ਤੇ ਸਿੱਖੇ ਸਬਕ ਉਹਨਾਂ ਦੇ ਵਿਆਹ ਨੂੰ ਮਜ਼ਬੂਤ ਕਰਦੇ ਨੇ। ਸ਼ੇਰਪਾ ਗਾਈਡ ਦੇ ਨਾਲ ਜੋੜੀ ਬਣਾ ਕੇ ਜੋੜੇ ਨੇ ਮਾਊਂਟ ਐਵਰੈਸਟ ਤੇ ਤਰਤਾਲੀ ਦਿਨ ਬਿਤਾਏ। ਇੱਕ ਪਗਡੰਡੀ ਨੂੰ ਨੈਵੀਗੇਟ ਕੀਤਾ ਜੋ ਕਈ ਵਾਰ ਸਿਰਫ ਅਠਾਰਾਂ ਇੰਚ ਚੌੜਾ ਹੁੰਦਾ ਸੀ। ਵੱਡਾ ਇਤਿਹਾਸ ਸਿਰਜਣ ਤੋਂ ਬਾਅਦ ਐਮਪੀ ਹਰਸਿਮਰਤ ਕੌਰ ਬਾਦਲ ਨੇ ਐਕਸ ਉੱਤੇ ਪੋਸਟ ਵਿੱਚ ਵਧਾਈ ਦਿੰਦਿਆਂ ਲਿਖੀ ਹੈ, ਸਿੱਖ ਜੋੜੇ ਹਰਪ੍ਰੀਤ ਸਿੰਘ ਚੀਮਾ ਅਤੇ ਨਵਨੀਤ ਕੌਰ ਚੀਮਾ ਨੂੰ ਅੰਟਾਰਕਟਿਕਾ ਦੇ ਵਿੱਚ ਮਾਊਂਟ ਵਿੰਸਨ ਨੂੰ ਫਤਿਹ ਕਰ ਨਿਸ਼ਾਨ ਸਾਹਿਬ ਨੂੰ ਸਿਖਰ ਤੇ ਲਹਿਰਾਉਣ ਦੇ ਲਈ ਤਹਿ ਦਿਲੋਂ ਵਧਾਈ। ਇਸ ਜੋੜੇ ਦੀ ਸਾਹਸੀ ਭਾਵਨਾ, ਜੋ ਪਹਿਲਾਂ ਵੀ ਮਾਊਂਟ ਐਵਰੈਸਟ ਨੂੰ ਸਰ ਕਰ ਚੁੱਕੀ ਹੈ, ਭਾਈਚਾਰੇ ਦੇ ਲਈ ਪ੍ਰੇਰਣਾ ਸਰੋਤ ਹੈ। ਤੁਹਾਨੂੰ ਦੱਸ ਦਈਏ ਕਿ ਸਿੱਖ ਜੋੜੇ ਨੇ ਸੱਤ ਜਨਵਰੀ ਦੋ ਹਜ਼ਾਰ ਪੱਚੀ ਨੂੰ ਸ਼ਾਮ ਪੰਜ ਵੱਜ ਕੇ ਬੱਤੀ ਮਿੰਟ ਤੇ ਇਹ ਉਪਲਬਧੀ ਹਾਸਲ ਕੀਤੀ। ਤੁਹਾਨੂੰ ਇਹ ਜਾਣਕਾਰੀ ਵੀ ਦੇ ਦਈਏ ਕਿ ਹਰਪ੍ਰੀਤ ਸਿੰਘ ਚੀਮਾ ਅਤੇ ਨਵਨੀਤ ਕੌਰ ਚੀਮਾ ਦੀ ਜੋੜੀ ਨੇ ਬੀਤੀ ਤੇਈ ਮਈ ਦੋ ਹਜ਼ਾਰ ਚੌਵੀ ਨੂੰ ਸਵੇਰੇ ਸੱਤ ਵੱਜ ਕੇ ਪੰਜਾਹ ਮਿੰਟ ਤੇ ਦੁਨੀਆ ਦੀ ਸਭ ਤੋਂ ਉੱਚੀ ਟੀਸੀ ਐਵਰੈਸਟ ਨੂੰ ਸਰ ਕੀਤਾ। ਉਹਨਾਂ ਦੋਵਾਂ ਨੇ ਟੀਸੀ ਤੇ ਪੈਰ ਰੱਖਦਿਆਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਉਚਾਰੀ ਗਗਨ ਮੈਂ ਥਾਲ ਆਰਤੀ ਕੀਤੀ। ਫਿਰ ਉਹਨਾਂ ਨੇ ਸਿੱਖ ਪੰਥ ਦਾ ਝੰਡਾ ਨਿਸ਼ਾਨ ਸਾਹਿਬ ਵੀ ਉਸ ਚੋਟੀ ਤੇ ਝੁਲਾਇਆ, ਜਿਸ ਦੀ ਤਸਵੀਰ ਚੌਦਾਂ ਪਿਕਸ ਐਕਸਪੈਡੀਸ਼ਨ ਨੇ INSTAGRAM ਤੇ ਵੀ ਸ਼ੇਅਰ ਕੀਤੀ ਸੀ, ਜਿਸ ਨੂੰ ਲੋਕਾਂ ਦੇ ਵੱਲੋਂ ਵੀ ਖੂਬ ਸਹਾਰਿਆ ਗਿਆ ਤੇ ਸ਼ੇਅਰਿੰਗ ਵੀ ਕੀਤੀ ਗਈ। ਸੰਤਾਲੀ ਸਾਲਾ ਹਰਪ੍ਰੀਤ ਸਿੰਘ ਚੀਮਾ ਅਤੇ ਚਾਲੀ ਸਾਲਾ ਨਵਨੀਤ ਕੌਰ ਚੀਮਾ ਇਸ ਵੇਲੇ ਅਮਰੀਕੀ ਸੂਬੇ ਮਿਸ਼ੀਗਨ ਦੇ ਨਾਗਰਿਕ ਨੇ। ਹਰਪ੍ਰੀਤ ਸਿੰਘ ਚੀਮਾ ਸੰਗਰੂਰ ਲਾਗਲੇ ਪਿੰਡ ਕੰਮੋ ਮਾਜਰਾ ਖੁਰਦ ਦੇ ਅਤੇ ਨਵਨੀਤ ਕੌਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਜੀਆਣਾ ਦੇ ਜੰਪਲ ਨੇ।
ਤੁਹਾਨੂੰ ਦੱਸ ਦਈਏ ਕਿ ਹਰਪ੍ਰੀਤ ਸਿੰਘ ਲੁਧਿਆਣਾ ਦੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਤੋਂ ਗ੍ਰੈਜੂਏਟ ਹੋਏ ਨੇ। ਇੰਗਲੈਂਡ ਜਾਣ ਤੋਂ ਪਹਿਲਾਂ ਉਹਨਾਂ ਮੁੰਬਈ ਦੇ ਵਿੱਚ ਮੈਡੀਕਲ ਉਪਕਰਨ ਬਣਾਉਣ ਦੇ ਵਾਲੀ ਕੰਪਨੀ ਐਪਟ ਲੈਬਸ ਦੇ ਵਿੱਚ ਕੰਮ ਕੀਤਾ। ਸਾਲ ਦੋ ਹਜ਼ਾਰ ਸੱਤ ਦੇ ਵਿੱਚ ਨਵਨੀਤ ਕੌਰ ਨੂੰ ਮਿਲੇ, ਜੋ ਆਪਣੇ ਪਰਿਵਾਰ ਦੇ ਨਾਲ ਉੱਨੀ ਸੌ ਅਠਾਸੀ ਦੇ ਵਿੱਚ ਹੀ ਅਮਰੀਕਾ ਜਾ ਵਸੇ ਸਨ। ਤਦ ਉਹ ਵਾਸ਼ਿੰਗਟਨ ਸੂਬੇ ਦੇ ਵਿੱਚ ਸਿਆਟਲ ਵਿਖੇ ਰਹਿੰਦੇ ਸਨ। ਉਸੇ ਵਰੇ ਵਿਆਹ ਵੇਲੇ ਦੋਵਾਂ ਨੂੰ ਮੈਰਾਥਨ ਤੇ ਸਾਈਕਲ ਦੌੜਾਂ ਦੇ ਵਿੱਚ ਭਾਗ ਲੈਣ ਦਾ ਡਾਢਾ ਸ਼ੌਂਕ ਸੀ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਪੇਰੂ ਦੇਸ਼ ਦੀ ਦੋ ਹਜ਼ਾਰ ਚਾਰ ਸੌ ਤੀਹ ਮੀਟਰ ਉਚੇਰੀ ਟੀਸੀ ਮਚੂ ਪੀਚੂ ਨੂੰ ਸਰ ਕੀਤਾ ਸੀ। ਫਿਰ ਉਹਨਾਂ ਨੇ ਅਫਰੀਕੀ ਦੀ ਪੰਜ ਹਜ਼ਾਰ ਅੱਠ ਸੌ ਪਚਾਨਵੇਂ ਮੀਟਰ ਉੱਚੀ ਕਿਲੀਮੰਜਾਰੋ ਟੀਸੀ ਨੂੰ ਵੀ ਸਰ ਕੀਤਾ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਯੂਰਪ ਦੀ ਸਭ ਤੋਂ ਉੱਚੀ ਐਲਬਰਸ ਟੀਸੀ ਤੇ ਝੰਡੇ ਗੱਡੇ ਸਨ। ਪਿਛਲੇ ਵਰੇ ਚੌਦਾਂ ਜਨਵਰੀ ਨੂੰ ਉਹਨਾਂ ਨੇ ਅਮਰੀਕੀ ਸੂਬੇ ਅਲਾਸਕਾ ਸਥਿਤ ਛੇ ਹਜ਼ਾਰ ਇੱਕ ਸੌ ਚੁਰਾਨਵੇਂ ਮੀਟਰ ਉੱਚੀ ਡੇਨਾਲੀ ਟੀਸੀ ਨੂੰ ਵੀ ਸਰ ਕੀਤਾ ਸੀ। ਵਾਕਈ ਸਿੱਖਾਂ ਦਾ ਪਵਿੱਤਰ ਝੰਡਾ ਨਿਸ਼ਾਨ ਸਾਹਿਬ, ਜੋ ਕਿ ਹੁਣ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਟੀਸੀ ਐਵਰੈਸਟ ਅਤੇ ਮਾਊਂਟ ਐਵਰੈਸਟ ਉੱਤੇ ਲਹਿਰਾਇਆ ਜਾ ਚੁੱਕਿਆ ਹੈ ਤੇ ਇਹ ਮੁਕੰਮਲ ਹੋਇਆ ਸਿਰਫ ਸਿੱਖ ਜੋੜਾ ਹਰਪ੍ਰੀਤ ਸਿੰਘ ਚੀਮਾ ਅਤੇ ਨਵਨੀਤ ਕੌਰ ਦੇ ਸਦਕੇ। Bureau report, Hamdard T V.